ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਚੱਲੇ ਹਾਂ ਜੀ ਮੇਰੀ ਨਣਦ ਕੋਲੇ ਉਹਦਾ ਸੰਧਾਰਾ ਦੇਣ, ਕਿਉਂਕਿ ਸੰਧਾਰਾ ਹੋ ਗਿਆ ਜੀ ਆਪਾਂ ਨੂੰ ਬਹੁਤ ਲੇਟ, ਕਿਉਂਕਿ ਜੀ ਪਹਿਲਾਂ ਹਨਾ ਆਪਾਂ ਮਰਗਤਾਂ ਜੀਆਂ ਨੇ ਘੇਰ ਲਏ ਤੇ ਚਲੋ ਜੀ ਹੁਣ ਤੇ ਹੁਣ ਆਪਾਂ ਸੰਧਾਰਾ ਦੇ ਕੇ ਆਉਣੇ ਆ ਜੀ। ਸਹਿਜ ਹੁਣ ਸਕੂਲੋਂ ਲਿਆਂਦਾ ਗਾ, ਬਸ ਹੁਣ ਇਹ ਤਿਆਰ ਹੁੰਦਾ ਸੀ, ਸਾਰੇ ਤਿਆਰ ਆਂਗੇ ਤੇ ਬਾਕੀ ਆਪਾਂ ਜੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂਗੇ। ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਤੇ ਬਾਕੀ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਜੀ। ਤੇ ਆਪਾਂ ਆਪਣਾ ਸੰਧਾਰਾ ਤੇ ਜੀ ਮੈਂ ਨਹੀਂ ਮੰਗਾਇਆ ਹਜੇ, ਕਿਉਂਕਿ ਹਨਾ ਮੇਰੇ ਚਾਚਾ ਜੀ ਦੀ ਡੈਥ ਹੋ ਕੇ ਹਟੀ ਆ, ਤਾਂ ਕਰਕੇ ਜੀ। ਤੇ ਬਾਕੀ ਆਪਾਂ ਹੁਣ ਅੱਜ ਸੰਧਾਰਾ ਦੇਣ ਜਾਂਦੇ ਹਾਂ ਨਣਦ ਦਾ ਮੇਰੀ ਦਾ। ਚਲੋ ਜੀ, ਆਪਾਂ ਹੁਣ ਉੱਥੇ ਜਾ ਕੇ ਮਿਲਦੇ ਹਾਂ ਜੀ।
ਕੀ? ਹਾਂ, ਉਹਦਾ ਇਹ ਸੁਖਦੀਪ ਦਾ ਦੋਸਤ ਹੈ ਇੱਕ ਇਹਨਾਂ ਦਾ। ਉਹਦੀ ਮਾਂ ਤੇ।
ਲੋ ਜੀ, ਆਪਾਂ ਪਹੁੰਚ ਗਏ ਹਾਂ ਘਰੇ ਉਹਨਾਂ ਦੇ ਤੇ ਇਹਨਾਂ ਨੇ ਹੁਣ ਬਣਾਇਆ ਜੀ ਆਪਣਾ ਨਵਾਂ ਮਕਾਨ। ਬਹੁਤ ਸੋਹਣੀ ਕੋਠੀ ਦਾ ਡਿਜ਼ਾਈਨ ਹੈ ਜੀ ਇਹਨਾਂ ਦੇ। ਤੇ ਹੁਣ ਆਪਾਂ ਇੱਥੇ ਪਹੁੰਚ ਗਏ ਜੀ। ਜਾ ਕੇ ਸਹਿਜ ਅਤੇ ਫਤਿਹ ਲੱਗ ਗਏ ਖੇਡਣ ਜੀ, ਕਿਉਂਕਿ ਫਤਿਹ ਉੱਠਿਆ ਸੀਗਾ ਸੁੱਤਾ। ਤੇ ਆਪਾਂ ਇੱਥੇ ਲੈਣਾ ਤੇ ਸਹਿਜ ਇੱਥੇ ਲੱਗ ਗਿਆ ਜੀ ਸੈਂਡਲ, ਉਹਨਾਂ ਨੇ ਚੱਪਲਾਂ ਬਾਹਰ ਲਾਈਆਂ ਹੋਈਆਂ ਸੀ, ਆਪਦੇ ਵੀ ਲੱਗ ਗਿਆ ਲਾਉਣ। ਮੈਂ ਕਿਹਾ ਵੀ ਕਿਉਂ ਲਾਉਣਾ ਹਨਾ, ਵੀ ਆਪਾਂ ਤਾਂ ਚੱਲ ਅੰਦਰ ਹੀ ਲੈ ਚੱਲਦੇ ਹਾਂ। ਤੇ ਬਹੁਤ ਸੋਹਣਾ ਘਰ ਪੈ ਗਿਆ ਜੀ ਇਹਨਾਂ ਦਾ, ਦੇਖਣ ਨੂੰ ਵਧੀਆ ਲੱਗ ਰਿਹਾ ਹੈਗਾ। ਤੇ ਬਸ ਬਾਕੀ ਆਪਾਂ ਫੋਨ ਕਰਤਾ ਸੀਗਾ ਵੀ ਆਪਾਂ ਰੋਟੀ ਰੂਟੀ ਨਹੀਂ ਖਾਣੀ, ਕਿਉਂਕਿ ਜੇ ਆਪਾਂ 2 ਵਜੇ ਪਹੁੰਚੇ ਸੀਗੇ, ਜਾ ਕੇ ਆਪਾਂ 1 ਵਜੇ ਤੁਰੇ ਸੀਗੇ। ਸੰਗਰੂਰ ਤੋਂ ਅੱਗੇ ਪਿੰਡ ਹੈ ਜੀ ਗੱਗੜਪੁਰ। ਤੇ ਤਾਂ ਕਰਕੇ ਹਨਾ ਵੀ ਆਪਾਂ ਰੋਟੀ ਨਹੀਂ ਖਾਧੀ, ਤਾਂ ਉਹਨਾਂ ਨੇ ਆਪਾਂ ਨੂੰ ਸਮੋਸੇ ਧਰੇ ਸੀਗੇ ਜੀ। ਤੇ ਸਮੋਸੇ ਮੈਂ ਤਾਂ ਇੱਕ ਹੀ ਖਾਧਾ, ਕਿਉਂਕਿ ਤੇਜ਼ਾਬ ਬਹੁਤ ਜ਼ਿਆਦਾ ਔਖਾ ਕਰਦਾ ਹੈਗਾ। ਤੇ ਬਾਕੀ ਮੇਰਾ ਸਿਰ ਉੱਠ ਖੜਦਾ। ਹੁਣ ਇੱਥੇ ਆ ਗਏ ਜੀ ਆਪਾਂ ਵਾਪਸ ਆਪਣੇ ਪਿੰਡ ਕੋਲ, ਤੇ ਇੱਥੇ ਆਪਣੇ ਲੱਗੇ ਪਏ ਸੀ ਆਉਂਦਿਆਂ ਨੂੰ ਫਾਟਕ। ਤੇ ਟ੍ਰੇਨ ਲੰਘੀ ਸੀਗੀ ਜੀ, ਟ੍ਰੇਨ ਲੰਘੀ ਅਤੇ ਇੱਕ ਹੋਰ ਲੰਘੀ ਸੀਗੀ, ਉਹ ਡਬਲ ਲਾਈਨ ਹੈਗੀ ਤੇ ਦੋ ਟ੍ਰੇਨਾਂ ਆਈਆਂ ਸੀਗੀਆਂ। ਬਹੁਤ ਟਾਈਮ ਲੱਗ ਗਿਆ ਸੀ ਸਾਨੂੰ। ਅਸੀਂ 4 ਵਜੇ ਨੂੰ ਘਰੇ ਆ ਗਏ ਸੀਗੇ ਤੇ ਸਾਨੂੰ 4:15 ਹੋ ਗਏ ਸੀਗੇ, ਕਿਉਂਕਿ ਇੱਥੇ ਖੜ੍ਹੇ ਸੀ, 15-20 ਮਿੰਟ ਲੱਗ ਗਏ ਨੇ।